ਜਦੋਂ ਆਪਣੀ ਸਰਕਾਰ ਸੀ, ਮੇਰੀ ਕੋਸ਼ਿਸ਼ ਹੁੰਦੀ ਸੀ ਉਦੋਂ ਵੱਧ ਤੋਂ ਵੱਧ ਸਹੂਲਤਾਂ ਨੌਜਵਾਨਾਂ ਨੂੰ ਦੇਈਏ। ਤੇ ਇੱਕ ਦਿਨ ਮੈਂ ਬੈਠਾ ਸੀ ਤੇ ਮੈਨੂੰ ਕਹਿਣ ਲੱਗੇ ਕਿ ਜੀ ਕ੍ਰਿਕਟ ਦਾ ਮੁਕਾਬਲਾ ਕੋਈ ਨਹੀਂ ਕਰ ਸਕਦਾ। ਮੈਂ ਕਿਹਾ ਜੀ ਇੱਕ ਸਾਡੇ ਪੰਜਾਬ ਦੀ ਖੇਡ ਹੈ ਕਬੱਡੀ, ਜਦੋਂ ਉਹ ਲੋਕੀ ਦੇਖਣਗੇ ਨਾ, ਉਹਦਾ ਕ੍ਰਿਕਟ ਤੋਂ ਵੀ ਅੱਗੇ ਲੋਕਾਂ ਨੂੰ ਚਾਅ ਇਹਦੇ। ਮੈਂ ਉਹ ਚੈਲੰਜ ਲੈ ਕੇ ਮੈਂ ਫੈਸਲਾ ਕੀਤਾ ਕਿ ਮੈਂ ਵਰਲਡ ਕੱਪ ਕਰਾਉਣਾ, ਤੇ ਬੜੀ ਖੁਸ਼ੀ ਹੈ ਕਿ ਚਾਰ ਪੰਜ ਸਾਲਾਂ 'ਚ ਲਗਾਤਾਰ ਵਰਲਡ ਕੱਪ ਕਰਾਏ, ਅਠਾਰਾਂ ਮੁਲਕਾਂ ਵਿੱਚ ਕਬੱਡੀ ਖੇਡਣ ਲਾ ਦਿੱਤਾ। ਮੈਂ ਕਿਹਾ ਹਿੰਦੁਸਤਾਨ ਸਭ ਤੋਂ ਵੱਧ ਕਿਸੇ ਖੇਡ ਦਾ ਨਾਮ ਹੋਏ, ਸਭ ਤੋਂ ਵੱਧ ਕਬੱਡੀ ਦਾ ਹੋਣਾ ਚਾਹੀਦਾ।
ਸੁਖਬੀਰ ਨੇ ਬਖਸ਼ਿਆ ਏ ਸਤਿਕਾਰ ਕਬੱਡੀ ਨੂੰ, ਜੁਗਾਂ ਜੁਗਾਂ ਤੋਂ ਕਰਨ ਪੰਜਾਬੀ ਪਿਆਰ ਕਬੱਡੀ ਨੂੰ, ਜੁਗਾਂ ਜੁਗਾਂ ਤੋਂ ਕਰਨ ਪੰਜਾਬੀ ਪਿਆਰ ਕਬੱਡੀ ਨੂੰ, ਪੰਜਾਬੀ ਪਿਆਰ ਕਬੱਡੀ ਨੂੰ।
ਦਿੱਲੀ ਦੀ ਨਹੀਂ, ਸੁਣੋ ਪੰਜਾਬ ਦੀ ਆਵਾਜ਼, ਚੁਣੋ ShiromaniAkaliDal।